What's he doing now?
Hi hello guys, ਇੱਥੇ ਜੀ ਅਸੀਂ ਅੱਜ ਵੇਖਾਂਗੇ ਆ khalsa ਬੀਰ ਗਰੁੱਪ ਦੀ ਪਰਫਾਰਮੈਂਸ। ਉਹਨਾਂ ਨੇ ਇਹੋ ਜਿਹਾ ਟੈਲੈਂਟ ਵਿਖਾਇਆ ਕਿ ਜਿਹੜੇ ਜੱਜਿਸ ਸਨ ਉਹਨਾਂ ਦੇ ਹੋਸ਼ ਉੱਡ ਗਏ ਤੇ ਜਿਹੜੇ ਉੱਥੇ ਬੈਠੀ ਦੀ ਆਡੀਅੰਸ ਸੀ ਉਹਨਾਂ ਨੂੰ ਸਮਝ ਲਓ ਕਿ ਹਾਰਟ ਅਟੈਕ ਆ ਗਏ। ਇਹੋ ਜਿਹੀ ਪਰਫਾਰਮੈਂਸ ਕੀ ਕੀਤਾ ਇੱਥੇ ਇੱਥੇ ਜੀ ਅਮਰੀਕਾ ਦੇ ਸ਼ੋਅ ਦੇ ਵਿੱਚ bir khalsa ਦਾ ਗਰੁੱਪ ਗਿਆ ਤੇ ਉੱਥੇ ਪਰਫਾਰਮ ਕੀਤਾ। ਇਹੋ ਜਿਹਾ ਡੇਂਜਰਸ ਟੈਲੈਂਟ ਜਿਹੜਾ ਆਪਣਾ ਸ਼ੋਅ ਕੀਤਾ ਆਲ ਸਟਾਰ ਐਡੀਸ਼ਨ ਵਿੱਚ, ਟੈਲੈਂਟ ਆਲ ਸਟਾਰ ਐਡੀਸ਼ਨ ਦੇ ਵਿੱਚ ਪਰਫਾਰਮ ਕਰਦੇ ਆ। ਉਹਨਾਂ ਨੇ ਕਿਹੜਾ ਡੇਂਜਰਸ ਐਕਟ ਕੀਤਾ ਕਿ ਲੋਕਾਂ ਦੇ ਵੇਖ ਕੇ ਹੋਸ਼ ਉੱਡ ਗਏ। ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਤੁਸੀਂ ਲਾਜ਼ਮੀ ਲਾਈਕ ਕਰੋ। ਸੋ ਚੱਲਦੇ ਹਾਂ, ਵੇਖਦੇ ਹਾਂ video. Let's go.
It's a danger act, right? Is a danger act.
Yes, it's very dangerous.
How tall are you?
I'm seven six.
Seven six.
Seven six.
Come here for a second. Stand next to him. Come here, come here, come here, come here.
Seven six is really tall.
Oh my gosh. Whoa!
I'm a big fan of you.
Thank you.
<laughs>
He put his hands on your hip and whispered to you. What did he say? <laughs>
I can't say what he said.
Okay, all right.
I can't wait to see what you're gonna do. Okay, good luck.
Thank you.
Oh. Oh.
No, no, no. Don't try this at home.
Oh my God.
Come here.
It's very dangerous. It's really dangerous.
ਓ, ਬਰਫ਼ ਉਹਦੇ ਉੱਤੇ ਰੱਖ ਦਿੱਤੀ ਹੈ। ਓ ਓ my, oh oh my God, it's really dangerous. Oh, oh my God. Oh, ਇਹ ਕਿੰਜ ਹੋ ਸਕਦਾ ਹੈ? ਇੰਨੀ ਜ਼ੋਰ ਦੀ ਮਾਰਿਆ ਉਹਨੇ।
Don't try this at home or anywhere.
Oh my,
Oh my God, no, please.
oh my God. Oh, oh my.
Well, you just turned up the heat. Uh, I want to go to Dwayne first. <laughs>
Welcome to America's Got Talent.
Well, yeah. <laughs> Um, just entertaining, you know. It's it's unique. Y'all taking us on this emotional roller coaster, like of danger, of passion, of I want to be one of y'all.
It's unique, yeah.
Like, can y'all just be my friends? Like, can we travel together?
Yeah, true.
All right, respect.
Definitely, sir. Why not? We, we will feel, feel proud.
Oh.
You gotta learn the thing though, Dave. You gotta hit the thing.
You've got amazing personalities, you three.
<laughs>
It's so crazy, so nutty. You having coconut smashed on your coconuts.
Really, it's really crazy.
Does that make sense?
<laughs>
We only have seven acts we can put through. It is difficult because there is a lot at stake here. I mean, you can only see this on this show.
Okay ਜੀ, ਇਹ ਵੀਡੀਓ ਤੁਸੀਂ ਵੇਖੀ ਏ, ਇੱਕ ਦਫਾ ਫੇਰ khalsa ਬੀਰ ਗਰੁੱਪ ਨੇ ਕਿਸ ਤਰ੍ਹਾਂ ਪਰਫਾਰਮ ਕੀਤਾ ਹੈ ਕਿ ਉੱਥੇ ਬੈਠੇ ਜੱਜਿਸ ਦੇ ਹੋਸ਼ ਉੱਡ ਗਏ ਤੇ ਉੱਥੇ ਜਿਹੜੀ ਆਡੀਅੰਸ ਦਾ ਰਿਐਕਸ਼ਨ ਤੁਸੀਂ ਵੇਖਿਆ, ਨਾਲ ਮੇਰਾ ਰਿਐਕਸ਼ਨ। ਸੀਰੀਅਸਲੀ, ਇਹ ਵੇਖ ਕੇ ਮੇਰੀ ਤੇ ਪਤਾ ਨਹੀਂ ਸਾਹ ਰੁਕ ਜਾਂਦੇ। ਕਿਸ ਤਰ੍ਹਾਂ ਉਹਨੇ ਉਹਦੇ ਸਿਰ ਤੇ ਕੋਕੋਨਟਸ ਤੋੜੇ ਤੇ ਕਿਸ ਤਰ੍ਹਾਂ ਉਹ ਸ਼ਾਰਪ, ਬਿਲਕੁਲ ਸ਼ਾਰਪ ਜਿਹੜੀ ਠੀਕ ਹੈ, ਉਹਦੇ ਉੱਤੇ ਖਲੋ ਗਿਆ। ਪਹਿਲਾਂ ਉਹਨੇ ਤਰਬੂਜ਼ ਕੱਟ ਕੇ ਵਿਖਾਇਆ ਕਿ ਕਿੱਡਾ ਸ਼ਾਰਪ ਹੈ ਤੇ ਉਹਦੀ ਐਜਿਸ ਕਿੰਨੀਆਂ ਸ਼ਾਰਪ ਸਨ ਤੇ ਉਹਦੇ ਉੱਤੇ ਫਿਰ ਉਹ ਚੜ੍ਹ ਗਿਆ, ਠੀਕ ਹੈ। ਤੇ ਫਿਰ ਬਰਫ਼ ਜਦੋਂ ਉਹਦੇ ਉੱਤੇ ਕੁੱਟੀ ਤੇ ਸਾਰਿਆਂ ਤੋਂ ਡੇਂਜਰਸ ਮੈਨੂੰ ਲੱਗਿਆ ਜਦੋਂ ਉਹਨੇ ਇੰਝ ਆਪਣੀ ਸ਼ਰਟ ਇੱਥੇ ਕੀਤੀ ਤੇ ਉਹਨੇ ਠਾ ਇੱਥੇ ਮਾਰਿਆ। ਤੇ ਮੈਨੂੰ ਯਕੀਨ ਨਹੀਂ ਆਉਂਦਾ ਪਿਆ ਕਿ ਇੰਨੀ ਵੱਡੀ ਜ਼ੋਰ ਦੀ ਸੱਟ ਕੋਈ ਕਿੰਝ ਬਰਦਾਸ਼ਤ ਕਰ ਸਕਦਾ। ਸੀਰੀਅਸਲੀ, ਇਹ ਕੁਛ ਹੈ ਯੂਨੀਕ ਬੰਦੇ ਲੱਗਦੇ ਪਏ ਨੇ, ਅਦਰਵਾਈਜ਼ ਆਮ ਇਨਸਾਨ ਐਡੇ ਵੱਡੇ ਹਥੌੜੇ ਦੀ ਜਿਹੜੀ ਸੱਟ ਏ ਉਹ ਬਰਦਾਸ਼ਤ ਨਹੀਂ ਕਰ ਸਕਦਾ। ਸੀਰੀਅਸਲੀ, ਤੁਸੀਂ ਕੀ ਕਹੋਗੇ ਇਹਦੇ ਬਾਰੇ 'ਚ? ਤੁਹਾਡਾ ਕੀ ਕਹਿਣਾ ਹੈ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਤੁਹਾਨੂੰ ਵੀਡੀਓ ਕਿੰਝ ਦੀ ਲੱਗੀ ਏ, ਇਹ ਤੁਸੀਂ ਪਹਿਲੇ ਵੇਖੀ ਏ ਜਾਂ ਨਹੀਂ ਵੇਖੀ? ਆਮ ਸ਼ੋਰ ਹੈ ਵੇਖ ਕੇ ਤੁਹਾਨੂੰ ਬਹੁਤ ਬਹੁਤ ਜ਼ਿਆਦਾ ਪ੍ਰਾਊਡ ਫੀਲ ਹੁੰਦਾ ਪਿਆ ਹੋਏਗਾ ਸਿੱਖਾਂ ਨੂੰ ਲੈ ਕੇ। ਸਿੱਖਾਂ ਦੀ ਬਹਾਦਰੀ ਦੀ ਗੱਲ ਕਰੀਏ ਤੇ ਯਾਰ, ਇਹ ਵੇਖਣ ਤੋਂ ਬਾਅਦ ਮੈਨੂੰ ਯਕੀਨ ਆ ਗਿਆ ਕਿ ਸਿੱਖ ਸਿੱਖਾਂ ਨੇ ਇਤਿਹਾਸ ਕਿੰਝ ਰਚੇ ਨੇ, ਸਿੱਖ ਅੱਜ ਪੂਰੇ ਇਤਿਹਾਸ ਤੇ ਕਿੰਝ ਛਾਏ ਦੇ ਨੇ। ਤੇ ਇਹ ਚੀਜ਼ ਵੇਖ ਕੇ ਜਿਹੜਾ ਮੈਨੂੰ ਯਕੀਨ ਆ ਗਿਆ ਅੱਜ ਕਿ ਯੂਨੀਕ ਚੀਜ਼ ਹੈ ਸਿੱਖਾਂ ਦੇ ਵਿੱਚ, ਸਾਡੇ ਸਿੱਖ ਵੀਰਾਂ ਦੇ ਵਿੱਚ, ਕਿ ਉਹ ਕੁਝ ਵੀ ਕਰ ਸਕਦੇ ਨੇ, ਡੇਂਜਰਸ ਤੋਂ ਡੇਂਜਰਸ ਚੀਜ਼ ਕਰ ਸਕਦੇ ਨੇ। ਸੀਰੀਅਸਲੀ, ਤੁਸੀਂ ਕੀ ਕਹੋਗੇ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਤੁਸੀਂ ਲਾਈਕ ਵੀ ਕਰਨਾ ਹੈ, ਸ਼ੇਅਰ ਵੀ ਕਰਨਾ ਹੈ। ਆਪਣਾ ਖਿਆਲ ਰੱਖਣਾ ਹੈ ਤੁਸੀਂ, ਆਪਣੇ ਇਸ ਚੈਨਲ ਦਾ ਵੀ ਸਾਨੂੰ ਸਪੋਰਟ ਕਰਨੀ ਹੈ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ।